ਸ਼ਰਾਬ ਦੀਆਂ ਬੋਤਲਾਂ ਮਤਲਬ ਇਹਦੇ ਡੈਡੀ ਨੂੰ ਦੇ ਜਾਂਦੇ ਨੇ ਤੇ ਦਾਰੂ ਪਿਲਾ ਦਿੰਦੇ ਨੇ ਤੇ ਫੀਮ ਵੀ ਉਹ ਦੇ ਜਾਂਦੇ ਨੇ ਪੁਲਿਸ ਵਾਲੇ, ਉਹ ਏਐਸਆਈ ਸੰਜੀਵ ਕੁਮਾਰ ਜੀ। ਡੈਡੀ ਜੀ ਦੇ ਜੋ ਕਾਗਜ਼ ਪੱਤਰ ਨੇ, ਡਾਕੂਮੈਂਟ ਨੇ, ਚੈੱਕ ਬੁੱਕ ਵਗੈਰਾ, ਆਧਾਰ ਕਾਰਡ, ਪੈਨ ਪੈਨ ਕਾਰਡ ਵਗੈਰਾ ਜੋ ਵੀ ਹੈ ਸਾਰਾ ਕੁਝ ਉਹ ਏਐਸਆਈ ਸੰਜੀਵ ਕੁਮਾਰ ਕੋਲ ਆ ਜੀ। ਜਿੱਦਣ ਉਹ ਮਿਲਿਆ ਸੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਅੰਕਲ ਤੁਸੀਂ ਇਹਨਾਂ ਦੇ ਜੋ ਡਾਕੂਮੈਂਟ ਨੇ ਵੀ ਬਾਬਾ ਜੀ ਨੂੰ ਦੇ ਦਿਓ, ਤੇ ਮੈਨੂੰ ਉਲਟਾ ਕਹਿਣ ਲੱਗੇ, ਕਹਿੰਦੇ ਕਾਕਾ ਤੇਰੇ ਵਰਗਾ ਜ਼ਿਆਦਾ ਸਾਡੇ ਮਾਮਲੇ 'ਚ ਇੰਟਰਫੇਅਰ ਨਾ ਕਰ, ਤੇਰੇ ਵਰਗੇ ਮਿੰਟ 'ਚ ਅਸੀਂ ਚਿੱਟੇ ਦੇ ਕੇਸ 'ਚ ਫਸਾ ਦਈਦੇ ਆ।
ਮੈਨੂੰ ਤਾਂ ਐਂ ਆ ਵੀ ਮੇਰੇ ਡੈਡੀ ਨੂੰ ਦਾਰੂ ਪਿਲਾ ਕੇ ਕੁਝ ਗਲਤ ਨਾ ਕਰਾ ਲੈਣ।
ਜਿਹੜਾ ਇਕਤਾਲੀ ਲੱਖ ਦਾ ਸੌਦਾ ਕੀਤਾ ਸੀ ਉਹਦੇ ਵਿੱਚੋਂ ਦਸ ਲੱਖ ਰੁਪਈਆ ਇਹਦੇ ਡੈਡੀ ਦੇ ਖਾਤੇ 'ਚ ਆ ਗਿਆ। ਅੱਜ ਦਿਨ ਮੰਗਲਵਾਰ ਆ ਜੀ, ਹੋ ਸਕਦਾ ਉਹ ਧੱਕੇ ਨਾਲ ਉਹਨਾਂ ਤੋਂ ਰਜਿਸਟਰੀ ਅੱਜ ਕਰਾ ਲਵੇ ਜੀ ਉੱਥੇ।
ਹੂੰ।
ਸਾਨੂੰ ਇਹ ਖਾਦਸ਼ਾ ਜੀ ਇੱਕ ਕਿਸਮ ਦੀ ਗੁੰਡਾਗਰਦੀ ਪੁਲਿਸ ਨੇ ਕੀਤੀ ਹੈ ਜੀ, ਇਹ ਪੁਲਿਸ ਵਾਲੇ ਨੇ। ਤੇ ਮੈਂ ਜਦੋਂ ਉਹਨਾਂ ਤੋਂ ਇੱਕ ਦੋ ਵਾਰ ਪਹਿਲਾਂ ਪੁੱਛਿਆ ਸੀ ਕਿ ਸਾਡੇ ਕੋਲ।
ਹੁਣ ਜੀ ਮੈਂ ਇਹ ਚਾਹੁੰਦੀ ਹਾਂ ਮੇਰਾ ਡੈਡੀ ਜਿੱਥੇ ਵੀ ਹੈਗਾ ਉਹ ਛੱਡ ਕੇ ਜਾਣ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Primetv ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਰਾਜੂ ਭਾਟੀਆ। ਇਸ ਵਕਤ ਅਸੀਂ ਮੌਜੂਦ ਹਾਂ ਪੰਜੇਟਾ ਪਿੰਡ ਦੇ ਵਿੱਚ, ਜਿੱਥੇ ਕਿ ਇੱਕ ਕਿਸੇ ਦੇ ਮਕਾਨ ਮਾਲਕਾਂ ਦੇ ਘਰ ਇੱਕ ਲੜਕੀ ਕਿਰਾਏ ਦੇ ਉੱਪਰ ਰਹਿੰਦੀ ਸੀ, ਜਿਸ ਦਾ ਆਪਣੇ ਘਰ ਵਾਲੇ ਦੇ ਨਾਲ ਕੋਈ ਡਿਸਪਿਊਟ ਚੱਲਦਾ ਸੀ। ਸਾਡੇ ਨਾਲ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆ ਮਕਾਨ ਮਾਲਕ ਵੀ ਕੀ ਮਸਲਾ ਹੈ, ਦੱਸਣਗੇ ਤੁਹਾਨੂੰ ਸਾਰੀ ਗੱਲ ਡਿਟੇਲ ਦੇ ਵਿੱਚ। ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਵਿੰਦਰ ਸਿੰਘ ਹੈ ਜੀ।
ਹਾਂਜੀ, ਇਹ ਕੀ ਹਾਂਜੀ, ਇਹ ਬਾਈ ਜੀ ਕੀ ਰੌਲਾ ਕੀ ਹੈ ਜਿਹੜਾ ਤੁਸੀਂ ਕਹਿੰਦੇ ਵੀ ਕੁੜੀ ਤੁਹਾਡੇ ਘਰੇ ਕਿਰਾਏ ਤੇ ਰਹਿੰਦੀ ਆ, ਉਹਦੇ ਡੈਡੀ ਆਏ ਸੀ, ਤੁਸੀਂ ਦੱਸਿਆ ਜਿਵੇਂ ਸਾਨੂੰ, ਨਾਲ ਕੋਈ ਮੁੰਡਾ ਸੀ, ਨਾਲ ਪੁਲਿਸ ਵਾਲਾ ਸੀ, ਕੀ ਚੱਕਰ ਹੈ?
ਹਾਂਜੀ, ਇਹ ਚੱਕਰ ਇਹ ਆ ਜੀ, ਇਹ ਕੁੜੀ ਸਾਡੇ ਕੋਲ ਅੱਠ ਨੌ ਮਹੀਨੇ ਤੋਂ ਕਿਰਾਏ ਤੇ ਰਹਿ ਰਹੀ ਆ ਤੇ ਇੱਕ ਮੁੰਡਾ ਗਗਨਦੀਪ ਸਿੰਘ ਗਗਨਾ ਉਰਫ ਸਾਹਨੇਵਾਲ ਦਾ, ਉਹਨੇ ਸੌਦਾ ਕਰਾਇਆ ਸੀ ਇਹਦੇ ਡੈਡੀ ਦੀ ਜ਼ਮੀਨ ਦਾ, ਤੇ ਉਹ ਸੌਦਾ ਇਹਨਾਂ ਦਾ ਇਕਤਾਲੀ ਲੱਖ ਦਾ ਹੋਇਆ ਸੀਗਾ ਤੇ ਏਐਸਆਈ ਸੰਜੀਵ ਕੁਮਾਰ ਨੇ ਲਈ ਸੀਗੀ ਜੀ, ਥਾਣਾ ਕੂਮ ਕਲਾਂ ਉਹਨਾਂ ਦੀ ਡਿਊਟੀ ਆ।
ਹੂੰ।
ਤੇ ਉਹ ਪਹਿਲਾਂ ਵੀ ਇੱਕ ਦੋ ਵਾਰ ਆਏ ਨੇ, ਉਹ ਸ਼ਰਾਬ ਦੀਆਂ ਬੋਤਲਾਂ ਮਤਲਬ ਇਹਦੇ ਡੈਡੀ ਨੂੰ ਦੇ ਜਾਂਦੇ ਨੇ ਤੇ ਦਾਰੂ ਪਿਲਾ ਦਿੰਦੇ ਨੇ ਤੇ ਫੀਮ ਵੀ ਉਹ ਦੇ ਜਾਂਦੇ ਨੇ ਪੁਲਿਸ ਵਾਲੇ, ਉਹ ਏਐਸਆਈ ਸੰਜੀਵ ਕੁਮਾਰ ਜੀ। ਤੇ ਉਹਨਾਂ ਨੇ ਜੀ ਦਸ ਲੱਖ ਦਾ ਚੈੱਕ ਇਹਨਾਂ ਨੂੰ ਦਿੱਤਾ, ਇਹਨਾਂ ਦੇ ਡੈਡੀ ਦੇ ਨਾਲ ਬਿਆਨਾ ਕੀਤਾ ਤੇ ਕੱਲ ਉਹ ਅਮਾਉਂਟ ਆਲਰੇਡੀ ਇਹਨਾਂ ਦੀ ਬੈਂਕ ਦੇ ਵਿੱਚ ਆ ਗਈ। ਤੇ ਕੱਲ ਸੰਜੀਵ ਕੁਮਾਰ ਬਕਾਇਦਾ ਛੁੱਟੀ ਤੇ ਸੀਗਾ ਜੀ, ਥਾਣੇ ਅਸੀਂ ਜਦੋਂ ਗਏ ਆ ਪਤਾ ਕਰਨ, ਤੇ ਉਹ ਵਰਦੀ ਪਾ ਕੇ ਸਾਡੇ ਘਰੇ ਆਇਆ ਜੀ, ਉਹਦੇ ਨਾਲ ਗਗਨਦੀਪ ਸਿੰਘ ਸੀਗਾ, ਆਪਦੀ ਪਰਸਨਲ ਗੱਡੀ ਦੇ ਵਿੱਚ ਆਏ ਨੇ ਸ਼ਾਮ ਨੂੰ ਤਕਰੀਬਨ ਸੱਤ ਸਾਢੇ ਸੱਤ ਵਜੇ।
ਤੇ ਆ ਕੇ ਜੀ ਉਹਨਾਂ ਨੇ ਸਾਡੇ ਕੋਲ ਆਏ ਤੇ ਮੈਨੂੰ ਕਹਿੰਦੇ ਵੀ ਬੁਲਾਇਓ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਅੰਕਲ ਤੁਹਾਨੂੰ ਮਿਲਣ ਆਏ ਨੇ ਵੀ ਉਹ ਐਸਆਈ ਸਾਹਿਬ। ਤੇ ਉਹ ਬੈਠੇ, ਬੈਠ ਕੇ ਜਦੋਂ ਉਹ ਗੱਲ ਕਰਨ ਲੱਗੇ, ਉਹ ਕਹਿੰਦੇ ਨਹੀਂ ਨਹੀਂ ਬੈਠਣਾ ਨਹੀਂ, ਆਪਾਂ ਬਾਹਰ ਚੱਲੋ। ਮੋਢੇ ਤੇ ਹੱਥ ਰੱਖ ਕੇ ਉਹਨਾਂ ਨੂੰ ਬਾਹਰ ਲੈ ਕੇ, ਬਾਹਰ ਲਿਜਾ ਕੇ ਗੱਡੀ 'ਚ ਬਿਠਾ ਲਿਆ ਤੇ ਮੈਨੂੰ ਕਹਿੰਦੇ ਵੀ ਚੱਲ ਤੂੰ ਬੈਠ ਵੀ ਅਸੀਂ ਗੱਲ ਕਰਦੇ ਹਾਂ, ਤੂੰ ਸਾਈਡ ਤੇ ਖੜ। ਤੇ ਮੈਂ ਕਿਹਾ ਗੱਲ ਕਰ ਲਓ, ਕੋਈ ਗੱਲ ਨਹੀਂ, ਵੀ ਤੁਹਾਡਾ ਸੌਦਾ ਹੋਇਆ ਜੀ, ਆਪਾਂ ਕੀ ਲੈਣਾ, ਆਪਾਂ ਨੂੰ ਤਾਂ ਕਿਰਾਇਆ ਮਿਲਦਾ ਹਨਾ, ਤੇ ਆਪਾਂ ਨੂੰ ਜੀ ਨਿਗਾਹ ਨਾਲ ਦੇਖਿਆ ਨਹੀਂ।
ਹੂੰ
ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਜੀ, ਸਾਨੂੰ ਸਾਈਡ ਤੇ ਕਰਕੇ ਉਹ ਕਹਿੰਦੇ ਅਸੀਂ ਲੈ ਕੇ ਜਾਣਾ ਇਹਨਾਂ ਨੂੰ। ਮੈਂ ਕਿਹਾ ਵੀ ਰਹਿਣ ਦਿਓ, ਇਹਨਾਂ ਅੰਕਲ ਦੀ ਪੀਤੀ ਹੋਈ ਆ, ਵੀ ਸਾਨੂੰ ਵੀ ਨਹੀਂ ਰਾਤ ਨੂੰ ਇਹਨਾਂ ਨੇ ਸੌਣ ਦੇਣਾ ਹੈਗਾ, ਵੀ ਤੁਸੀਂ ਰਹਿਣ ਦਿਓ ਇਹਨਾਂ ਨੂੰ ਲਿਜਾਣ ਨੂੰ, ਬਈ ਇਹਨਾਂ ਦੀ ਪੀਤੀ ਹੋਈ ਆ ਆਲਰੇਡੀ, ਤੁਸੀਂ ਜਾਓ, ਵੀ ਤੁਹਾਡਾ ਜੋ ਵੀ ਕੰਮ ਆ ਸਵੇਰੇ ਕਰ ਲਿਓ ਗੱਲਬਾਤ ਜੋ ਵੀ ਆ।
ਹੂੰ ਹੂੰ
ਉਹਨਾਂ ਨੇ ਕੀ ਕੀਤਾ ਜੀ, ਧੱਕੇ ਨਾਲ ਗੱਡੀ ਭਜਾ ਲਈ ਤੇ ਇਹਦੇ ਡੈਡੀ ਨੂੰ ਧੱਕੇ ਨਾਲ ਚੱਕ ਕੇ ਲੈ ਗਏ ਜੀ।
ਹੂੰ
ਸਾਨੂੰ ਖਤਰਾ ਵਾ ਜੀ, ਇਹਦੇ ਡੈਡੀ ਦੇ ਜੋ ਕਾਗਜ਼ ਪੱਤਰ ਨੇ, ਡਾਕੂਮੈਂਟ ਨੇ, ਚੈੱਕ ਬੁੱਕ ਵਗੈਰਾ, ਆਧਾਰ ਕਾਰਡ, ਪੈਨ ਪੈਨ ਕਾਰਡ ਵਗੈਰਾ ਜੋ ਵੀ ਆ ਸਾਰਾ ਕੁਝ ਉਹ ਏਐਸਆਈ ਸੰਜੀਵ ਕੁਮਾਰ ਕੋਲ ਆ ਜੀ।
ਹੂੰ
ਤੇ ਉਹ ਜਿਹੜਾ ਇਕਤਾਲੀ ਲੱਖ ਦਾ ਸੌਦਾ ਕੀਤਾ ਸੀ, ਉਹਦੇ ਵਿੱਚੋਂ ਦਸ ਲੱਖ ਰੁਪਈਆ ਇਹਦੇ ਡੈਡੀ ਦੇ ਖਾਤੇ 'ਚ ਆ ਗਿਆ। ਅੱਜ ਦਿਨ ਮੰਗਲਵਾਰ ਆ ਜੀ, ਹੋ ਸਕਦਾ ਉਹ ਧੱਕੇ ਨਾਲ ਉਹਨਾਂ ਤੋਂ ਰਜਿਸਟਰੀ ਅੱਜ ਕਰਾ ਲਵੇ ਜੀ ਉੱਥੇ।
ਹੂੰ
ਸਾਨੂੰ ਇਹ ਖਾਦਸ਼ਾ ਜੀ, ਇੱਕ ਕਿਸਮ ਦੀ ਗੁੰਡਾਗਰਦੀ ਪੁਲਿਸ ਨੇ ਕੀਤੀ ਹੈ ਜੀ, ਇਹ ਪੁਲਿਸ ਵਾਲੇ ਨੇ। ਤੇ ਮੈਂ ਜਦੋਂ ਉਹਨਾਂ ਤੋਂ ਇੱਕ ਦੋ ਵਾਰ ਪਹਿਲਾਂ ਪੁੱਛਿਆ ਸੀ ਕਿ ਸਾਡੇ ਕੋਲ ਵੀਡੀਓ ਹੈਗੀਆਂ ਨੇ ਉਹਦੀਆਂ ਆਪਣੇ ਐਸਆਈ ਦੀਆਂ ਜੀ, ਦਾਰੂ ਪਿਲਾਉਂਦੇ ਦੀਆਂ ਉਹਨੂੰ।
ਹੂੰ
ਜਿੱਦਣ ਉਹ ਮਿਲਿਆ ਸੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਅੰਕਲ ਤੁਸੀਂ ਇਹਨਾਂ ਦੇ ਜੋ ਡਾਕੂਮੈਂਟ ਨੇ ਵੀ ਬਾਬਾ ਜੀ ਨੂੰ ਦੇ ਦਿਓ। ਤੇ ਮੈਨੂੰ ਉਲਟਾ ਕਹਿਣ ਲੱਗ ਗਏ, ਕਹਿੰਦੇ ਕਾਕਾ ਤੇਰੇ ਵਰਗਾ ਜ਼ਿਆਦਾ ਸਾਡੇ ਮਾਮਲੇ 'ਚ ਇੰਟਰਫੇਅਰ ਨਾ ਕਰ, ਤੇਰੇ ਵਰਗੇ ਮਿੰਟ 'ਚ ਅਸੀਂ ਚਿੱਟੇ ਦੇ ਕੇਸ 'ਚ ਫਸਾ ਦਈਦੇ ਆ। ਇੱਕਣ ਬਾਂਹ ਕਰਕੇ ਮੈਨੂੰ ਦਿਖਾਉਣ ਲੱਗ ਗਏ, ਉਹਨਾਂ ਦੇ ਪਤਾ ਨਹੀਂ ਗੋਲੀ ਲੱਗੀ ਆ, ਪਤਾ ਨਹੀਂ ਕਿਰਪਾਨ ਲੱਗੀ ਆ। ਕਹਿੰਦੇ ਅਸੀਂ ਆਤੰਕਵਾਦ ਹੰਢਾਇਆ ਹੋਇਆ, ਤੇਰੇ ਵਰਗੇ ਛਲਾਰੂ ਕਹਿੰਦੇ ਮਿੰਟ 'ਚ ਛਿੱਲ ਦਈਦੇ ਆ।
ਹੂੰ।
ਤੇ ਆਪਾਂ ਜੀ ਚੁੱਪ ਕਰਕੇ, ਆਪਾਂ ਵੀ ਕੀ ਲੈਣਾ ਕਿਸੇ ਦਾ, ਆਪਾਂ ਤਾਂ ਕਿਰਾਇਆ ਲੈਣਾ ਵੀ ਆਪਦਾ ਚੱਲੀ ਜਾਣ ਦੋ ਜੋ ਵੀ ਆ। ਪਰ ਕੱਲ ਉਹਨਾਂ ਨੇ ਹੱਦਾਂ ਸਾਰੀਆਂ ਪਾਰ ਕਰਤੀਆਂ ਜੀ, ਫੋਨ ਸੁੱਚ ਆਫ ਕਰਤੇ ਤੇ ਪੁਲਿਸ ਆਈ ਮੌਕੇ ਤੇ, ਇੱਕ ਸੌ ਬਾਰਾਂ ਨੰਬਰ ਤੇ ਇਹਨਾਂ ਨੇ ਕਾਲ ਕਰੀ ਤੇ ਗਗਨਦੀਪ ਸਿੰਘ ਦੇ ਘਰੇ ਗਏ, ਉਹਦੇ ਤਾਲਾ ਲੱਗਿਆ ਹੋਇਆ ਸੀਗਾ ਜੀ। ਮੌਕੇ ਤੇ ਐਸਆਈ ਆਏ ਸੀਗੇ ਤੇ ਐਸਐਚਓ ਦੇ ਧਿਆਨ 'ਚ ਵੀ ਗੱਲਬਾਤ ਹੈ ਜੀ।
ਇਹ ਗਗਨਦੀਪ ਸਿੰਘ ਕੌਣ ਹੈ? ਗਗਨਦੀਪ ਕੌਣ ਆ?
ਇਹਨੇ ਸੌਦਾ ਕਰਾਇਆ ਸੀਗਾ ਜੀ ਜ਼ਮੀਨ ਦਾ, ਇਹਨਾਂ ਦੀ ਜਗ੍ਹਾ ਦਾ, ਹਾਂਜੀ।
ਜਗ ਇਹਨਾਂ ਦੀ ਜਗ੍ਹਾ ਦਾ? ਅੱਛਾ।
ਕਿੱਲਾ, ਇੱਕ ਕਿੱਲਾ ਜ਼ਮੀਨ ਸੀਗੀ ਤੇ ਇਹਦੇ ਨਾਲ ਚਾਰ ਕਿੱਲੇ ਸੀਗੇ ਤੇ ਇਹਦਾ ਘਰ ਵਾਲਾ ਚਾਰ ਕਿੱਲੇ ਵੇਚ ਚੁੱਕਿਆ ਜੀ।
ਹੂੰ ਹੂੰ
ਤੇ ਇਹ ਵਿਚਾਰੀ ਹੁਣ ਇੱਕ ਕਿੱਲਾ ਸੀਗਾ ਇਹਦੇ ਡੈਡੀ ਕੋਲ, ਡੈਡੀ ਇਹਦੇ ਕੋਲ ਆ ਗਿਆ ਵੀ ਆਪਦੀ ਧੀ ਨਾਲ ਰਹਿਣਾ ਹੈ।
ਹੂੰ ਹੂੰ।
ਤੇ ਉਹ ਵੀ ਹੁਣ ਮੈਨੂੰ ਲੱਗਦਾ ਆਸਾਂ ਤੇ ਇਹਦੀਆਂ ਉਮੀਦਾਂ ਤੇ ਪਾਣੀ ਫਿਰ ਗਿਆ ਜੀ, ਜਿਸ ਹਿਸਾਬ ਨਾਲ ਐਸਆਈ ਇੱਕ ਕਿਸਮ ਦਾ ਲੁਟੇਰਾ ਬਣ ਕੇ ਇਹਨਾਂ ਦੇ ਪਿੱਛੇ ਪਿਆ ਹੋਇਆ ਜੀ।
ਨਹੀਂ, ਤੁਹਾਡੇ ਕੋਲੇ ਘਰੇ ਆਉਣ ਦਾ ਕੀ ਮਕਸਦ ਹੋ ਸਕਦਾ ਉਹਨਾਂ ਦਾ? ਤੁਸੀਂ ਕਹਿੰਦੇ ਹੋ ਵੀ ਘਰੇ ਆਏ ਨੇ ਕੱਲ੍ਹ ਸ਼ਾਮੀ, ਉਹਦਾ ਕੀ ਮਕਸਦ ਸੀ ਉਹਨਾਂ ਦਾ ਆਉਣ ਦਾ?
ਉਹਨਾਂ ਦਾ ਮੇਨ ਮੋਟਿਵ ਇਹੀ ਹੋ ਸਕਦਾ ਜੀ, ਉਹ ਅੱਜ ਰਜਿਸਟਰੀ ਹੋ ਸਕਦੀ ਹੈ, ਮੰਗਲਵਾਰ ਹੈ ਜੀ, ਕੱਲ ਉਹਨਾਂ ਦੇ ਅਕਾਊਂਟ 'ਚ ਪੈਸੇ ਆਏ ਨੇ, ਹੋ ਸਕਦਾ ਉਹ ਪੈਸੇ ਵੀ ਕਢਾ ਸਕਦੇ ਆ।
ਹੂੰ
ਉਹਨਾਂ ਦੇ ਕਿਸੇ ਦਾਰੂ ਪਿਲਾ ਕੇ ਉਹਨਾਂ ਨੂੰ ਅੰਗੂਠਾ ਲਵਾ ਸਕਦੇ ਆ ਕਿਤੇ ਵੀ ਅਸੀਂ ਕੈਸ਼ ਸ਼ੋਅ ਕਰ ਦੇਣ ਵੀ ਅਸੀਂ ਇੰਨਾ ਕੈਸ਼ ਦੇਤਾ, ਜਾਂ ਰਜਿਸਟਰੀ ਕਰਾ ਲੈਣਾ, ਦਾਰੂ ਪਿਲਾ ਕੇ ਫੋਟੋ ਹੀ ਕਰਾਉਣੀ ਹੈ ਜੀ ਉੱਥੇ ਸੈਟਿੰਗ ਕਰਕੇ, ਇਹਨਾਂ ਦਾ ਕੁਝ ਵੀ ਹੋ ਸਕਦਾ ਜੀ, ਸਰਕਾਰੀ ਅਫਸਰ ਆ ਜੀ।
ਹੂੰ।
ਇਹ ਚੀਜ਼ ਤੋਂ ਖਾਸਾ ਜੀ।
ਨਹੀਂ, ਇਹ ਲੜਕੀ ਇੱਥੇ ਰਹਿ ਰਹੀ ਆ ਤੇ ਇਹਦੇ ਘਰਦਿਆਂ ਨੂੰ ਸਾਰਿਆਂ ਨੂੰ ਪਤਾ ਇੱਥੇ ਵੀ ਲੜਕੀ ਤੁਹਾਡੇ ਕੋਲ ਰਹਿ ਰਹੀ ਆ?
ਇਹਦੇ ਡੈਡੀ ਖੁਦ ਇੱਥੇ ਰਹਿ ਰਹੇ ਸੀਗੇ ਜੀ।
ਤੁਹਾਡੇ ਨਾਲ?
ਹਾਂਜੀ, ਇੱਥੇ ਇਹਦੇ ਨਾਲ ਰਹਿ ਰਹੇ ਸੀ, ਲੜਕੀ ਨਾਲ।
ਅੱਛਾ।
ਹਾਂਜੀ।
ਤੇ ਹੋਰ ਕੌਣ ਹੈ ਇਹਨਾਂ ਦੇ ਪਰਿਵਾਰ ਦੇ ਵਿੱਚ?
ਇਹਦੇ ਦਾਦਾ ਜੀ ਅਤੇ ਇਹਦੇ ਦਾਦਾ ਜੀ ਹਜੇ ਮਤਲਬ ਇਹਦਾ ਜਿਹੜਾ ਹਸਬੈਂਡ ਸੀਗੇ ਉਹ ਲੈ ਗਏ ਸੀਗੇ, ਉਹਨਾਂ ਦੇ ਧੱਕੇ ਨਾਲ ਚੱਕ ਕੇ ਲੈ ਗਏ। ਉਹ ਵੀ ਉਹਨਾਂ ਨਾਲ ਇਹ ਵਾਰਤਾਲਾਪ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਵੀ ਸਾਡੇ ਕੋਲ ਆ ਜਾਵੇ।
ਹੂੰ।
ਤੇ ਬਾਕੀ ਹੁਣ ਇਹਨਾਂ ਦੀ ਦੇਖਦੇ ਹਾਂ ਜੀ ਕਦੋਂ ਤੱਕ ਸੁਲ੍ਹਾ ਹੁੰਦੀ ਹੈ ਉਹਨਾਂ ਨਾਲ।
ਹੂੰ।
ਮਤਲਬ ਜੋ ਵੀ ਵੈਸੇ ਉਹ ਨਾਰਾਜ਼ ਨਹੀਂ ਹੈਗੇ, ਉਹ ਧੱਕੇ, ਉਹ ਵਿਚਾਰੇ ਬਜ਼ੁਰਗ ਨੇ, ਕੁਛ ਬੋਲ ਨਹੀਂ ਸਕਦੇ, ਤੁਰ ਫਿਰ ਨਹੀਂ ਸਕਦੇ।
ਹੂੰ।
ਉਹਨਾਂ ਦਾ ਫੋਨ ਸੀਗਾ ਜੋ ਇਹਨਾਂ ਦੇ ਇੱਕ ਹਸਬੈਂਡ ਨੇ ਖੋਹ ਲਿਆ ਤੇ ਇਹਨਾਂ ਨਾਲ ਗੱਲਬਾਤ ਨਹੀਂ ਹੋਣ ਦਿੰਦੇ।
ਹੂੰ।
ਉਹ ਧੱਕੇ ਨਾਲ ਪ੍ਰਾਪਰਟੀ ਦੇ ਲਾਲਚ ਕਰਕੇ ਇਹਦੇ ਨਾਂ ਜਿਹੜੀ ਚਾਰ ਕਿੱਲੇ ਸੀ ਇਹਨੇ ਉਹਦੇ ਨਾਂ ਲਵਾਤੇ, ਉਹਨੇ ਗਾਹਾਂ ਵੇਚਤੀ ਜੀ। ਬਸ ਆਹ ਚੱਕਰ ਹੋਇਆ। ਤੇ ਹੁਣ ਜਿਹੜਾ ਕਿੱਲਾ ਰਹਿੰਦਾ ਸੀਗਾ ਏਐਸਆਈ ਨੇ ਲੈ ਲਿਆ ਤੇ ਏਐਸਆਈ ਦੀ ਹੁਣ ਇਹ ਸਾਜ਼ਿਸ਼ ਆ ਵੀ ਹੁਣ ਮੈਂ ਆਪਦਾ ਰਫਾ ਦਫਾ ਕਰਕੇ ਸਸਤੇ ਭਾਅ ਨਾਲ ਖਿੱਚ ਕੇ ਲੈ ਜਾਵਾਂ ਜ਼ਮੀਨ ਜੀ।
ਹੂੰ। ਹੂੰ। ਸਾਡੇ ਨਾਲੋਂ ਪੀੜਤ ਲੜਕੀ ਕਿਰਨਦੀਪ ਕੌਰ ਜੋ ਇਹਨਾਂ ਦੇ ਕਿਰਾਏ ਦੇ ਉੱਪਰ ਰਹਿ ਰਹੀ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕੀ ਇਹਨਾਂ ਦੇ ਨਾਲ ਹੋ ਰਿਹਾ ਇਸ। ਨਹੀਂ, ਜਿਵੇਂ ਇਹ ਦੱਸ ਰਹੇ ਨੇ ਤੁਸੀਂ ਇਹਨਾਂ ਦੇ ਘਰੇ ਕਿਰਾਏ ਤੇ ਰਹਿ ਰਹੇ ਹੋ, ਤੇ ਤੁਹਾਡੇ ਨਾਲ ਕੀ ਮਤਲਬ ਕੀ ਤੁਹਾਡੇ ਨਾਲ ਨਿਆਇਤੀ ਕੀ ਹੋ ਰਹੀ ਹੈ, ਕੀ ਤੁਹਾਡੇ ਨਾਲ ਜਿਹੜਾ ਇਨਸਾਫ ਆ ਤੁਹਾਨੂੰ ਕੀ ਨਹੀਂ ਮਿਲ ਰਿਹਾ, ਕੀ ਤੁਸੀਂ ਚਾਹੁੰਦੇ ਹੋ?
ਹਾਂਜੀ। ਸਰ, ਮੈਂ ਇਹ ਚਾਹੁੰਦੀ ਹਾਂ ਕਿ ਮੇਰੇ ਡੈਡੀ ਜਿੱਥੇ ਵੀ ਹੈਗੇ ਆ, ਮੈਨੂੰ ਮਿਲ ਮਿਲਣੇ ਚਾਹੀਦੇ ਨੇ ਅਤੇ ਸਰ
ਪੁਲਿਸ ਵਾਲਿਆਂ 'ਤੇ ਬਣਦੀ ਕਾਰਵਾਈ।
ਪੁਲਿਸ ਵਾਲਿਆਂ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਅਤੇ ਸਰ, ਉਹਨਾਂ ਨੇ ਨੰਬਰ ਵੀ ਬੰਦ ਕੀਤੇ। ਮੈਂ ਵੀ ਬਹੁਤ ਫੋਨ ਟਰਾਈ ਕੀਤਾ ਉਹਨਾਂ ਦਾ। ਉਹਨਾਂ ਦੇ ਮੈਂ ਘਰ ਵੀ ਗਈ ਸੀਗੀ ਅਤੇ ਉਹ ਕਹਿੰਦੇ ਵੀ ਉਹ ਵਿਆਹ 'ਤੇ ਗਏ ਹੋਏ ਆ, ਹੈ ਨਹੀਂ ਗੇ। ਅਤੇ ਕੱਲ੍ਹ ਪੁਲਿਸ ਵਾਲੇ ਵੀ ਕਹਿੰਦੇ ਸੀ ਵੀ ਅਸੀਂ ਚਿੱਲ ਫਨ ਕਰਕੇ ਆਉਂਦੇ ਹਾਂ ਵੀ ਤੁਸੀਂ ਟੈਨਸ਼ਨ ਨਾ ਲਵੋ, ਅਸੀਂ ਇੱਥੇ ਛੱਡ ਕੇ ਜਾਂਦੇ ਹਾਂ। ਫਿਰ ਤਿੰਨ ਘੰਟੇ ਤੋਂ ਉਹਨਾਂ ਦਾ ਫੋਨ ਰਿੰਗ ਜਾਂਦੀ ਰਹੀ, ਜਾਂਦੀ ਰਹੀ, ਉੱਦੋਂ ਬਾਅਦ ਉਹਨਾਂ ਨੇ ਸੁੱਚ ਆਫ ਕਰ ਲਿਆ। ਮੈਨੂੰ ਸਰ ਐਂ ਆ ਵੀ ਮੇਰੇ ਡੈਡੀ ਨੂੰ ਦਾਰੂ ਪਿਲਾ ਕੇ ਕੁਝ ਗਲਤ ਨਾ ਕਰਾ ਲੈਣ।
ਹੂੰ। ਨਹੀਂ, ਕੀ ਗਲਤ ਹੋ ਸਕਦਾ ਤੁਹਾਡੇ ਹਿਸਾਬ ਨਾਲ?
ਸਰ, ਉਹ ਦਾਰੂ ਪਿਲਾ ਕੇ ਕੁਛ ਵੀ ਕਰਾ ਸਕਦੇ ਨੇ, ਰਜਿਸਟਰੀ ਕਰਾ ਸਕਦੇ ਨੇ ਜ਼ਮੀਨ ਦੀ ਉਹ।
ਅੱਛਾ।
ਪੈਸੇ ਕਢਾ ਸਕਦੇ ਆ।
ਹਾਂਜੀ, ਪੈਸੇ ਕਢਾ ਸਕਦੇ ਨੇ ਜੀ। ਕੱਲ੍ਹ ਚੈੱਕ ਆਇਆ ਸੀ ਦਸ ਲੱਖ ਦਾ, ਹੁਣ ਅੱਜ ਕੀ ਪਤਾ। ਸਾਰੇ ਡਾਕੂਮੈਂਟ ਉਹਨਾਂ ਕੋਲ ਆ, ਚੈੱਕ ਬੁੱਕ ਵੀ ਉਹਨਾਂ ਕੋਲ ਆ, ਪੈਨ ਕਾਰਡ ਵੀ ਉਹਨਾਂ ਕੋਲ, ਆਧਾਰ ਕਾਰਡ ਵਗੈਰਾ ਸਾਰਾ ਕੁਝ ਉਹਨਾਂ ਕੋਲ ਆ ਜੀ। ਸਾਨੂੰ ਮਤਲਬ ਖਤਰਾ ਵਾ ਵੀ ਉਹਨਾਂ ਦੇ ਪੈਸੇ ਨਾ ਕਢਾ ਲੈਣ, ਉਹਨਾਂ ਨੂੰ ਵੀ ਚੀਟ ਨਾ ਕਰਨ।
ਤੁਸੀਂ ਇੱਥੇ ਕਿੰਨੀ ਦੇਰ ਤੋਂ ਕਿਰਾਏ ਤੇ ਰਹਿ ਰਹੇ ਹੋ ਇਹਨਾਂ ਕੋਲ?
ਅੱਠ ਅੱਠ ਨੌ ਮਹੀਨੇ ਹੋ ਗਏ, ਮੈਂ ਅੱਠ ਨੌ ਮਹੀਨੇ ਦੀ ਰਹਿ ਰਹੀ ਹਾਂ ਅਤੇ ਵਧੀਆ ਪਰਿਵਾਰ ਆ।
ਅੱਛਾ।
ਹਾਂਜੀ, ਆਪਣੀ ਧੀ ਵਾਂਗੂ ਸਾਂਭ ਰੱਖਦੇ ਆ ਮੈਨੂੰ ਅਤੇ ਮੇਰੇ ਡੈਡੀ ਨੂੰ ਵਧੀਆ ਰੱਖਦੇ ਸੀ, ਕੋਈ ਉਹਨਾਂ ਨੂੰ ਉਹ ਨਹੀਂ ਸੀ ਕਰਦੇ ਜਾਂ ਇਹਨਾਂ ਨੂੰ ਕਿਸੇ ਚੀਜ਼ ਦਾ ਲਾਲਚ ਆ, ਨਾ ਹੀ ਇੱਦਾਂ ਦੀ ਗੱਲ ਵੀ ਨਹੀਂ ਹੈਗੀ। ਵਧੀਆ ਪਰਿਵਾਰ ਆ, ਨਾਲ ਖੜ੍ਹਨੇ ਵਾਲਾ ਵਾ ਜੀ।
ਇਹ ਪਹਿਲਾਂ ਤੁਹਾਡਾ ਕੀ ਚੱਕਰ ਪਿਆ ਜਿਹੜਾ ਤੁਸੀਂ ਇੱਥੇ ਆਏ ਹੋ, ਤੁਹਾਡਾ ਵਿਆਹ ਹੋਇਆ ਸੀ ਪਹਿਲਾਂ?
ਹਾਂਜੀ, ਪਹਿਲਾਂ ਜੀ ਮੇਰੇ ਹਸਬੈਂਡ ਦੇ ਨਾਮ ਮੈਂ ਚਾਰ ਕਿੱਲੇ ਜ਼ਮੀਨ ਕਰਾਈ ਸੀਗੀ। ਉਹ ਮੈਨੂੰ ਕੁੱਟਦਾ ਮਾਰਦਾ ਸੀਗਾ ਅਤੇ ਫਿਰ ਮੈਂ ਕਿਹਾ ਮੈਂ ਨਾ ਰਹਿਣਾ ਨਹੀਂ ਹੈਗਾ, ਅਤੇ ਜੀ ਉਹਨੇ ਮੇਰੇ ਤੋਂ ਚੋਰੀ ਜ਼ਮੀਨ ਵੇਚਤੀ ਜੀ, ਚਾਰ ਕਿੱਲੇ।
ਹੂੰ।
ਉਹਦੇ ਬਾਅਦ ਫਿਰ ਮੈਨੂੰ ਕੁੱਟਦਾ ਮਾਰਦਾ ਸੀ ਅਤੇ ਮੈਂ ਆਪਣਾ ਘਰ ਛੱਡ ਕੇ ਮੈਂ ਇੱਥੇ ਆ ਗਈ ਸੀਗੀ ਅਤੇ ਹੁਣ ਇਹੀ ਪਰਿਵਾਰ ਨਾਲ ਮੈਂ ਰਹਿੰਦੀ ਹਾਂ ਇੱਥੇ ਜੀ।
ਹੁਣ ਕੀ ਚਾਹੁੰਦੇ ਕੀ ਹੋ ਤੁਸੀਂ?
ਹੁਣ ਜੀ ਮੈਂ ਇਹ ਚਾਹੁੰਦੀ ਹਾਂ ਮੇਰਾ ਡੈਡੀ ਜਿੱਥੇ ਵੀ ਹੈਗਾ ਉਹ ਛੱਡ ਕੇ ਜਾਣ, ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕੌਣ ਛੱਡ ਕੇ ਜਾਣਾ?
ਜੀ ਜਿਹੜੇ ਲੈ ਕੇ ਗਏ ਏ ਐਸ I Sanjeev Kumar ਅਤੇ ਗਗਨਦੀਪ ਸਿੰਘ।
ਤੇ ਤੁਸੀਂ ਇਸ ਚੀਜ਼ ਦੀ ਰਿਪੋਰਟ ਕੋਈ ਦਿੱਤੀ ਹੋਈ ਹੈ ਫਿਰ ਕਿਤੇ?
ਹਾਂਜੀ, ਮੈਂ ਇੱਕ ਸੌ ਬਾਰਾਂ ਨੰਬਰ 'ਤੇ ਵੀ ਕਾਲ ਕੀਤੀ ਸੀ, ਕੂਮਕਲਾਂ ਥਾਣੇ 'ਚ ਵੀ ਕੰਪਲੇਂਟ ਦਿੱਤੀ ਸੀ, ਰਾਤ ਜੀ ਸਾਰਿਆਂ ਨੂੰ ਫੋਨ ਕੀਤਾ ਸੀਗਾ, ਉਹ ਆਏ ਵੀ ਸੀਗੇ।
ਹੂੰ।
ਹਾਂਜੀ।
ਕੀ ਕਹਿੰਦੇ ਫਿਰ ਇਹ?
ਉਹ ਕਹਿੰਦੇ ਵੀ ਕੋਈ ਨਾ ਜੀ, ਅਸੀਂ ਬਣਦੀ ਕਾਰਵਾਈ ਕਰਾਂਗੇ ਅਤੇ ਉਹਨਾਂ ਨੇ ਫੋਨ ਉਹਨਾਂ ਨੇ ਬਹੁਤ ਟਰਾਈ ਕੀਤੀ, ਉਹਨਾਂ ਦਾ ਨੰਬਰ ਸੁੱਚ ਆਫ ਹੋ ਰਿਹਾ, ਜਿਹੜੇ ਹੁਣ ਤੱਕ ਸੁੱਚ ਆਫ ਨੇ ਉਹਨਾਂ ਦੇ ਫੋਨ।
ਇਹ ਪੀੜਤ ਲੜਕੀ ਦਾ ਕਹਿਣਾ ਹੈ ਕਿ ਮੇਰੇ ਜਿਹੜੇ ਫਾਦਰ ਸਾਹਿਬ ਨੇ ਉਹ ਪੁਲਿਸ ਵਾਲਿਆਂ ਦੇ ਅੰਡਰ ਦੇ ਵਿੱਚ ਨੇ ਤੇ ਉਹਨਾਂ ਕੋਲ ਜਿਹੜੀ ਇੱਕ ਕਿੱਲਾ ਜ਼ਮੀਨ ਹੈ ਜਾਂ ਜੋ ਵੀ ਪੈਸੇ ਨੇ ਉਹ ਮੇਰੇ ਫਾਦਰ ਨੂੰ ਇੱਥੋਂ ਲੈ ਕੇ ਗਏ ਨੇ ਆ ਕੇ ਨਾਲ। ਉਸ ਤੋਂ ਬਾਅਦ ਇਹਨਾਂ ਨੇ ਥਾਣੇ ਦੇ ਵਿੱਚ ਕੰਪਲੇਂਟ ਲਿਖਵਾਈ ਹੋਈ ਆ ਕਿ ਸਾਡੇ ਫਾਦਰ ਸਾਹਿਬ ਏਐਸਆਈ ਸੰਜੀਵ ਕੁਮਾਰ ਦੇ ਨਾਲ ਨੇ, ਸਾਨੂੰ ਡਰ ਹੈ ਕਿ ਸਾਡੇ ਜਿਹੜੇ ਪੈਸੇ ਨੇ ਜਾਂ ਜ਼ਮੀਨ ਹੈ ਉਹ ਕਿਤੇ ਸਾਡੇ ਹੱਥੋਂ ਨਾ ਚਲੇ ਜਾਵੇ।
ਹੈਲੋ।
ਹੈਲੋ,
ਹਾਂਜੀ।
ਮੈਂ ਪੱਤਰਕਾਰ ਰਾਜੂ ਭਾਟੀਆ ਬੋਲ ਰਿਹਾ ਜੀ Punjab Prime Tv ਤੋਂ।
ਹਾਂਜੀ।
ਇੱਕ ਰਾਤ ਕੋਈ ਉੱਥੋਂ ਪੰਜੇਟੇ ਪਿੰਡ ਤੋਂ ਤੁਹਾਡੇ ਕੋਲੇ ਕੰਪਲੇਂਟ ਆਈ ਹੈ ਕਿਰਨਦੀਪ ਕੌਰ ਲੜਕੀ ਦੀ,
ਹਾਂਜੀ।
ਉਹਦੀ ਕੀ ਤਫਤੀਸ਼ ਹੋਈ ਹੈ ਜੀ?
ਹਾਂਜੀ।
ਉਹਦੀ ਕੀ ਤਫਤੀਸ਼ ਹੋਈ ਹੈ ਜੀ ਕੇਸ ਦੀ?
ਥਾਣੇਦਾਰ ਨਾਲ ਗੱਲ ਹੋ ਗਈ ਐਸ ਐਚ ਓ ਦੀ, ਬੰਦਾ ਠੀਕ ਠਾਕ ਆ, ਕੋਈ ਗੱਲ ਨਹੀਂ, ਆਪਣੀ ਮਰਜ਼ੀ ਨਾਲ ਗਏ ਸੀ, ਸਹਿਮਤੀ ਨਾਲ ਹੀ ਪੈਗ ਸ਼ੈਗ ਲਾਉਣ।
ਅੱਛਾ ਜੀ।
ਹਾਂਜੀ।
ਵੀ
ਇਹਨਾਂ ਦੇ ਜ਼ਮੀਨ ਜਮੂਨ ਦਾ ਆਪਸ ਦੀ ਇਹਨਾਂ ਨੇ ਸੌਦਾ ਹੋਇਆ ਸੀ, ਉਹਦੇ ਸੰਬੰਧ 'ਚ ਉਹਨੂੰ ਬਿਆਨਾ ਬੂਨਾ ਦਿੱਤਾ ਸੀ ਇਹਨਾਂ ਦਸ ਕੁ ਲੱਖ ਰੁਪਈਆ।
ਹਾਂਜੀ,
ਬਾਅਦ ਵਿੱਚ ਇਸੇ ਖੁਸ਼ੀ ਦੇ ਵਿੱਚ ਪਾਰਟੀ ਪੂਰਟੀ ਕਰਨ ਲੱਗ ਪਏ, ਵਿੱਚ ਡੀਲਰ ਸੀ ਤੇ ਵਿੱਚ ਸਾਡਾ ਥਾਣੇਦਾਰ ਸੀ ਤੇ ਵਿੱਚ ਹੀ ਉਹ ਇਕਬਾਲ ਸਿੰਘ।
ਠੀਕ ਹੈ ਜੀ। ਉਹ ਲੜਕੀ ਦਾ ਇਹੀ ਕਹਿਣਾ ਸੀ ਨਾ ਵੀ ਮੇਰੇ ਫਾਦਰ ਸਾਹਿਬ ਮੇਰੇ ਕੋਲੇ ਪਹੁੰਚੇ ਨਹੀਂ, ਉਹਨਾਂ ਨੂੰ ਸਾਡੇ ਕੋਲੇ ਹੋਣਾ ਚਾਹੀਦਾ, ਹਜੇ ਤੱਕ ਆਏ ਨਹੀਂ ਉਹ, ਸਾਨੂੰ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ।
ਹਾਂ ਹਾਂ ਹਾਂ, ਉਹ ਤੁਹਾਨੂੰ ਪਤਾ ਹੀ ਹੈ ਸ਼ਰਾਬੀ ਬੰਦਿਆਂ ਦਾ, ਜਿੱਥੇ ਪੀ ਲਈ ਬਾਅਦ 'ਚ ਉੱਥੇ ਪੈ ਗਏ।
ਅੱਛਾ ਅੱਛਾ ਜੀ,
ਹਾਂ, ਥੋੜ੍ਹਾ ਉਹ ਇਸੇ ਕਰਕੇ ਉਹਨੂੰ ਘਰੋਂ ਵੀ ਇਹਨਾਂ ਨੂੰ ਕੱਢਿਆ ਹੋਇਆ ਕਿਉਂਕਿ ਸ਼ਰਾਬ ਦੇ ਲਾਲਚੀ ਨੇ, ਜਿੱਥੇ ਜੀਅ ਕਰਦਾ ਪੀ ਲੈਂਦੇ ਨੇ। ਬਾਅਦ ਵਿੱਚ ਇਹਨਾਂ ਨੂੰ ਇਹ ਨਹੀਂ ਫਿਕਰ ਵੀ ਮੇਰੀ ਕੁੜੀ ਆ, ਮੁੰਡਾ ਆ, ਮੇਰਾ ਘਰ ਆ, ਮੇਰਾ ਬਾਰ ਆ।
ਠੀਕ ਹੈ ਜੀ।